ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਤਾਜ਼ੀਆਂ ਸੂਈਆਂ ਵਾ ਤੇ ਦੋ ਗੱਭਣਾਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ, ਤੇ ਅੱਜ ਵੀ ਵੱਡੇ ਛੋਟੇ ਭਾਅ ਤੁਹਾਨੂੰ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਜੋ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਤੁਹਾਨੂੰ ਪਤਾ, ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਭਾਅ ਛੋਟਾ ਰੱਖਾਂਗੇ, ਮਾਲ ਤੇ ਆਉਂ ਜਾਣਾ।
ਹਾਂਜੀ ਹਾਂਜੀ।
ਤੇ ਮਾਲ ਤੇ ਬਾਬੇ ਦੀ ਕਿਰਪਾ ਨਾਲ ਉਦਣ ਹੀ ਵੇਖ ਗਿਆ। ਮੈਂ ਅਗਲੇ ਦਿਨ ਤੁਹਾਨੂੰ ਫੋਨ ਕੀਤਾ, ਤੈਨੂੰ ਕਿਹਾ ਨਾ ਉਦਣ ਆਉਣਾ ਮੈਂ।
ਹਾਂਜੀ ਹਾਂਜੀ।
ਉਦਣ ਤੁਹਾਨੂੰ ਕਿਹਾ, ਤੁਸੀਂ ਆਖਿਆ ਨਹੀਂ, ਟਾਈਮ ਫਿਕਸ ਹੋ ਗਿਆ ਹੁਣ ਉਦਣ।
ਆਹੋ, ਉਦੋਂ ਟਾਈਮ ਹੋ ਗਏ ਸੀ ਸਾਰੇ ਤੇ।
ਤੇ ਮਾਲ ਤੇ ਉਦਣ ਅਗਲੇ ਦਿਨ ਹੀ ਲਿਆਂਦਾ, ਉਦਣ ਤੁਹਾਨੂੰ ਮੈਂ ਕਹਿ ਦਿੱਤਾ। ਮਾਲ ਤੇ ਚਲੋ ਬਾਬੇ ਦੀ ਕਿਰਪਾ ਨਾਲ ਉਦਣ ਹੀ ਵੇਖ ਗਿਆ ਸੀ, ਉਹ ਜਿੰਨੇ ਪਈਆਂ ਨੇ ਚਾਰੇ ਪੰਜੇ ਮਈਆਂ ਉਦਣ ਹੀ ਵੇਖ ਗਈਆਂ।
ਕਿੰਨੇ ਕੁ ਆਏ ਫੋਨ ਫਾਨ?
ਫੋਨ ਤਾਂ ਅਜੇ ਤੱਕ ਆਉਂਦੇ, ਕਾਫੀ ਆਉਂਦੇ।
ਅੱਛਾ, ਮਤਲਬ ਵਧੀਆ ਰਿਹਾ ਕਿ ਕੰਮ?
ਨਹੀਂ ਨਹੀਂ, ਵਧੀਆ ਰਿਸਪੌਂਸ ਮਿਲਿਆ। ਐਵੇਂ ਤੁਹਾਨੂੰ ਕਹਿਣ ਨੂੰ ਜੋ ਮਰਜ਼ੀ ਕੋਈ ਕਹਿੰਦਾ ਰਹੇ, ਵਿਕਣਾ ਭਾਅ ਹੀ ਹੈ।
ਮੇਨ ਗੱਲ ਤੇ ਇਹੀ ਆ, ਹੁਣ ਤੁਸੀਂ 50 ਵਾਲੀ 10,000 ਕਰ ਲੋਗੇ ਤੇ ਉਹ ਤੇ ਫਿਰ ਇੱਥੇ ਵੱਜੀ ਰਹਿਣੀ, ਭਾਵੇਂ 10 ਵਾਰੀ ਵੀਡੀਓ ਪਾ ਲਓ।
ਉੱਥੇ ਬੱਝੀ ਰਹਿਣੀ। ਹਾਂ, ਬਿਲਕੁਲ ਮੰਗਾਂਗੇ ਜਾਇਜ਼ ਤੇ ਫੇਰ ਹੀ ਹੈ।
ਹਾਂਜੀ ਹਾਂਜੀ। ਤੇ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਮੁੱਲ ਕਰੋ ਤੇ ਵੇਖ ਜਨ।
ਹਾਂਜੀ, ਬਾਕੀ ਮੈਂ ਇਹੋ ਗੱਲ ਕਹਿਣਾ ਵੀ ਕੋਈ ਵੀ ਕਦੋਂ ਵੀ ਲੈਂਦਾ, ਆਪਣੀ ਤਸੱਲੀ ਕਰਕੇ ਗਿਆ ਕਿਸੇ ਨੂੰ ਇਹ ਵੀ ਖਪਾ ਭਰੀਆਂ ਖੱਲਾਂ, ਮੈਂ ਐਵੇਂ ਕਿਸੇ ਦਾ ਕੀ ਲੈਣਾ ਮੈਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਣੀ ਤਸੱਲੀ ਕਰਕੇ ਖੜਿਓ ਜਿੱਥੋਂ ਕੋਈ ਲਓਗੇ। ਸਾਡੇ ਕੋਲ ਨਹੀਂ ਕਹਿੰਦੇ, ਸਾਡੇ ਕੋਲ ਜਿੱਥੋਂ ਲੈਣੀ ਆਪਣੀ ਤਸੱਲੀ, ਕਿਸੇ ਨੂੰ ਮਗਰੋਂ ਕੋਈ ਲਾਂਭਾ ਨਾ ਦੇ ਕੋਈ।
ਜਿੱਥੋਂ ਵੀ ਲੈਣੀ ਆ ਆਪਣੀ ਦੋ ਟਾਈਮ ਚੋ ਕੇ ਲਓ, ਬਾਅਦ ਚੋਂ ਜੋ ਕਿਸੇ ਨੂੰ ਇੱਧਰ ਉੱਧਰ ਕਹਿਣ ਨਾਲੋਂ ਪਹਿਲਾਂ ਹੀ ਆਪਣੀ ਦੋ ਟਾਈਮ ਚੋ ਕੇ ਲਓ, ਭਾਵੇਂ ਤੁਹਾਡਾ ਘਰ ਆ ਭਾਵੇਂ ਕੋਈ ਵੀ ਆ, ਹਨਾ।
ਦੋ ਟਾਈਮ ਆਪਣੀ ਤਸੱਲੀ ਕਰਕੇ ਖੜੋ, ਭਾਵੇਂ ਕੋਈ ਵੀ ਹੈ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਆਪਣਾ ਸੁੱਖ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਸੂਈ ਝੋਟੀ ਆ, ਟਾਈਮ ਇੱਕ ਵਾਰੀ ਦਿਖਾ ਦਈਏ ਆਪਾਂ ਪਹਿਲਾਂ ਹੀ ਵੀ ਕਿੰਨੇ ਕੁ ਵਜੇ ਦਾ, 12:30 ਦੇ ਲਾਗੇ ਬੰਨੇ ਦਾ ਟਾਈਮ ਹੋਇਆ ਹੋਣਾ ਵਾ ਜਿਹੜਾ।
ਟਾਈਮ ਇਹ 12:26 ਹੋ ਗਏ।
ਦਿਖਾਈ ਦਈਏ ਇੱਕ ਵਾਰੀ। ਆਹ ਦੇਖ ਸਕਦੇ ਜੀ, 12 ਵੱਜ ਕੇ ਤੇ 26 ਮਿੰਟ ਹੋਏ ਜਿਹੜੀ ਆਪਾਂ ਇਹ ਵੀਡੀਓ ਬਣਾਉਂਦੇ ਆ। ਤੇ ਉਸ ਹਿਸਾਬ ਨਾਲ ਕੋਈ ਵੀਰ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ ਜੇ ਦੁਪਹਿਰ ਦਾ ਟਾਈਮ ਆ।
ਹਰਪ੍ਰੀਤ ਭਾਜੀ, ਇਹ ਨਾ ਮੰਨ ਲਓ ਵੀ ਪਰਸੋਂ ਸੂਈ ਤੇ ਬੋਲਿਓ ਲਾਤੀ ਆ, ਨਾੜੂ ਗਿੱਲਾ, ਉਹ ਕੱਟੀ ਦੇ ਮਗਰ ਲਮਕਣ ਦਿਆ, ਚੈੱਕ ਕਰਵਾ ਦਿਓ ਧਾਰਾ ਮਾਰ ਕੇ, ਕਹੋਗੇ ਧਾਰਾ ਮਾਰ ਕੇ ਵਿਖਾ ਦਿਓ।
ਅੱਛਾ, ਆਹ ਕੱਟੀ ਜੇ ਜਿਹੜੀ, ਤੇ ਆਹ ਦੇਖ ਸਕਦੇ ਤਾਜ਼ਾ ਹੀ ਨਾੜੂ ਆ ਜਿਹੜਾ ਨਾਲ, ਬਿਲਕੁਲ ਤਾਜ਼ੀ ਕੱਟੀ ਆ।
ਕਾਲੀ ਕੱਟੀ ਮਗਰ,
ਕਿੰਨੇ ਦਿਨ ਹੋਏ ਸੂਈ ਨੂੰ?
ਪਰਸੋਂ ਸੂਈ ਹੈ ਤੇ ਕੱਲ ਸ਼ਾਮੀ ਸਾਫ਼ ਕਰਤੀ ਸੀ, ਸਵੇਰੇ ਇਹਨੇ ਦਿੱਤਾ ਸੀ ਕੋਈ 3.5 ਕਿਲੋ ਦੁੱਧ, 3 ਲਾ ਲਓ ਬੱਚੇ ਦਾ ਪਾ ਕੇ, 3.5 ਕਿਲੋ ਕੱਟੀ ਦਾ ਪਾ ਕੇ ਦੁੱਧ, 7 ਤੋਂ 8 ਕਿਲੋ ਬੋਲਾ ਹੈਗਾ।
ਪਰਸੋਂ ਦੀ ਸੂਈ ਆ, ਮਤਲਬ ਤੀਸਰੇ ਦਿਨ ਦੀ ਸੂਈ ਥੱਲੇ।
ਹਾਂ, 8 ਕਿਲੋ ਬੋਲਾ ਹੈਗਾ ਤੇ ਦੁੱਧ ਝੋਟੀ 11, 10, 11, 12 ਕਿਲੋ ਚਵਾ ਜਾਏਗੀ। ਆਪਾਂ ਕੋਈ ਜ਼ਿਆਦਾ 15 ਵਾਲਾ ਤਾਂ ਕਹਿਣਾ ਹੀ ਨਹੀਂ ਤੇ 14 ਵੀ ਨਹੀਂ ਕਹਿਣਾ, ਤੇ ਜਿੰਨੀ ਕੁ ਡੰਗਰ ਵੇਖ ਕੇ ਕਿਸੇ ਨੇ ਪੈਸੇ ਲਾਉਣੇ ਆ ਤਾਂ ਆਪਾਂ ਇੰਨਾ ਕੁ ਦੱਸਣਾ ਵੀ ਇੰਨਾ ਦੁੱਧ, ਅੱਗੋਂ ਕਿਹੜੀ ਸੇਵਾ ਕੋਈ ਵਧਾ ਲੇ ਤੇ ਕੋਈ ਘਟਾ ਲੇ।
ਠੀਕ ਆ। ਹਾਂਜੀ ਹਾਂਜੀ। ਬਾਕੀ ਇਹ ਆ ਵੀ ਜਿਹੜੇ ਹਿਸਾਬ ਨਾਲ ਝੋਟੀ ਆ, ਇੰਨਾ ਕੁ ਤੈਨੂੰ ਦੇਣਾ ਹੀ ਚਾਹੀਦਾ ਵਾ, ਕੱਦ ਕਾਠ ਵੀ ਚੰਗਾ ਵਾ।
ਨਹੀਂ, ਝੋਟੀ 10 11 ਕਿਲੋ ਪਹਿਲਾਂ ਨਾ ਇਹਨੇ 10 ਕਿਲੋ ਦਾ ਦੁੱਧ ਚੋਇਆ ਘਰ ਵਾਲਿਆਂ ਦੇ।
ਠੀਕ ਆ।
ਹਾਂ ਹਾਂਜੀ,
ਹੁਣ ਦੂਸਰਾ ਸੂਆ ਜਿਹੜਾ ਇਹ ਸੂਈ ਆ।
ਤੇ ਚਵਾਈ ਕਿਤੇ ਬਾਹਰ ਹੀ ਚੰਗੀ ਤੇ ਬੌਲਿਓ ਸਾਫ਼ ਕਰਤੀ ਹੈ ਬਿਲਕੁਲ, ਤੇ ਫੇਰ ਵੀ ਝੋਟੀ ਪੂਰੀ ਬਣੀ।
ਬਾਕੀ ਟਾਈਮ ਹੀ ਜੇ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਚਲੋ ਫੱਬਦੀ ਆ ਝੋਟੀ ਆਪਣੇ ਰੰਗ ਰੂਪ 'ਚ, ਤੇ ਮਗਰ ਵੀ ਇਹਦੇ ਕੱਟੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ, ਕੋਈ ਮੱਝ ਥਣਾਂ 'ਚ ਨਹੀਂ ਆ, ਸਾਰੀਆਂ ਹੀ ਉਤਰਾਂ।
ਕੱਟੀ ਦਾ ਥੋੜਾ ਕਰਦੀ ਚਵਾਈ ਬੜੀ ਜੋ ਫਿਰ ਤੇ ਥਾਣ ਕਿਤੇ ਕੱਢਦੀ ਆ ਉਹ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਚੰਗਾ ਦੂਰ ਦੂਰ ਜਿਹੜਾ ਇਹਦਾ ਥਣ ਲੱਗਾ ਵਾ। ਤੇ ਆਹ ਕੱਟੀ ਜੇ।
ਮਾਰੋ ਪਸਮਾ ਦੋ ਮੈਂ ਦੱਸਨੇ ਦਾ ਮੁੱਲ।
ਪਸੰਗੀ ਚ ਵੀਰ ਜੀ ਫਿਰ
ਆਹ ਵੇਖੋ ਲੱਗ ਗਈ ਬਸ ਪਸਮਾ ਫੜ ਗਈ।
ਦਿਖਾਈਏ ਫਿਰ ਚਵਾ ਜਿਹੜਾ ਇਹਦਾ। ਆਹ ਥਣ ਦੇਖ ਸਕਦੇ ਤੇ ਲਾਗੇ ਤੋਂ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਹੈ।
ਥਾਣ ਬਹੁਤ ਵਧੀਆ ਕਰਦੀ ਦੁੱਧ ਵਾਲੀ, ਤੁਹਾਨੂੰ ਇਹੋ ਨਿਸ਼ਾਨੀ ਜਿਹੜੇ ਪਸਮਾ ਲਾ ਕੇ ਵਿਖਾਲਤੀ।
ਹਾਂਜੀ ਹਾਂਜੀ।
ਹਾਂਜੀ, ਇਹ ਪਸਮਨ ਪੂਰਾ ਅੜੇ ਜੇ।
ਅਜੇ ਟਾਈਮ ਹੀ ਚਲੋ ਦੁਪਹਿਰ ਦਾ ਵਾ, ਫਿਰ ਉਸ ਹਿਸਾਬ ਨਾਲ ਹੀ।
ਵੇਖੋ ਚਵਾਈ ਬੜੀ ਇੱਕ ਨੰਬਰ ਦੀ ਚਵਾਈ ਹੈ।
ਠੀਕ ਹੈ।
ਆਂਦੀ ਕਿਤੇ ਹਣੀ ਆਵਾਜ਼ ਨਹੀਂ
ਠੀਕ ਹੈ, ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ।
ਬਹੁਤ। ਹਾਂ, ਖੋਲ ਦੇ ਇੱਕ ਵਾਰੀ
ਇੱਕ ਵਾਰੀ ਫੇਰ ਕਹਿੰਦੇ ਤੋਰ ਕੇ ਦਿਖਾ ਦਈਏ।
ਦਿਖਾ ਲਓ ਥਣ ਦੀ ਕੁਆਲਿਟੀ। ਦੇਖੋ ਥਣ ਭਾਜੀ ਕੱਢਿਆ ਨਹੀਂ ਕਲੀਆਂ ਵਾਂਗੂ ਕੱਲਾ ਕੱਲਾ।
ਤੇ ਇਹ
ਇਹ ਧਾਰਾ ਮਾਰਨ ਦਾ ਤੁਹਾਡਾ ਕਹਿ ਦੋ ਕੀ ਮਕਸਦ ਹੈ?
ਹਾਂਜੀ
ਜੇ ਕੋਈ ਆਨਲਾਈਨ ਵੀ ਮੰਗਾ ਲੇਗਾ ਨਾ, ਇਹਨੂੰ ਕੁਆਲਿਟੀ ਦਾ ਪਤਾ ਲੱਗ ਜਾਂਦਾ ਥਣ ਦੀ ਦਾ ਸਾਰੀ।
ਹਾਂਜੀ ਹਾਂਜੀ ਹਾਂਜੀ।
ਤੇ ਵੇਖੋ ਹੁਣ ਵਧੀਆ ਬਣ ਗਿਆ ਨਾ ਥਣ।
ਠੀਕ ਹੈ, ਤੇ ਇਹਦਾ ਮੁੱਲ ਫਿਰ ਇਹਦਾ ਦੱਸੀਏ ਆਪਾਂ।
ਮੁੱਲ ਤੇ ਜਾਇਜ਼ ਹੀ ਕਰਾਂਗੇ ਤੇ ਫੇਰ ਹੀ ਕਰੀਏ।
ਜੇ ਅੱਜ ਇਹ ਕਰੀਏ ਕਿ ਉਹੀ ਜਾਵੇ ਉਦਣ ਵਾਂਗੂ ਪਹਿਲੇ ਪਹਿਲੇ ਫੋਨਾਂ ਤੇ।
ਮੁੱਲ 80 ਨਹੀਂ, 75 ਨਹੀਂ, 73,000 ਦੀ ਹੋਊਗੀ।
73,000 ਦੀ, ਤੇ ਵਿੱਚੋਂ ਛੋਟ?
ਹਾਂਜੀ, 2000 ਹੋਰ ਕਰ ਦਾਂਗੇ, 71,000 ਦੀ ਦੇ ਦਾਂਗੇ।
ਅੱਛਾ, 71 ਦੀ ਦੇ ਦੇ।
ਤਾਂ ਦੁੱਧ ਝੋਟੀ 11-12 ਕਿਲੋ ਖੁੱਲਾ ਠੁੱਲਾ ਚਵਾ ਜਾਏਗੀ।
ਠੀਕ ਆ।
ਚਾਰੂ ਬੜੀ ਆ, ਵੰਡ ਜਿਹੜਾ ਮਰਜ਼ੀ ਪਾ ਲਓ ਉਹਨੂੰ ਲੰਘਾਈ ਜਾਂਦੀ ਤਾਂ ਖੁਰਲੀ ਐ ਛੱਡ ਜਾਂਦੀ, ਸਾਹ ਬੜਾ ਖੜੇ।
ਠੀਕ ਆ। ਇਹ ਆ ਵੀ ਸਾਂਭ ਵਾਲਾ ਕੋਈ ਖੜੇ ਤੇ ਝੋਟੀ ਸਾਂਭ ਨਹੀਂ ਮੋੜਦੀ, ਜਿਹੜਾ ਵਾ।
ਹਾਂ, ਅਗਲੇ ਸੂਏ ਕੋਈ ਇਹ ਨਹੀਂ ਘਾਟੇ ਵਾਲੀ ਨਹੀਂ, ਇਹ ਵਾਧੇ ਵੰਡੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਥਣ ਵੇਖੋ ਕੱਲਾ ਹੁਣੇ ਕੁਆਲਿਟੀ ਹੈ।
ਠੀਕ ਆ। ਤੇ ਹੁਣ
ਆਹ ਉਦੋਂ ਹਰਪ੍ਰੀਤ ਭਾਜੀ ਪਾਈ ਸੀ ਆਪਾਂ ਝੋਟੀ, ਇਹਦੀ ਤੁਹਾਨੂੰ ਗੱਲ ਦੱਸਦੇ ਆ।
ਹਾਂਜੀ ਹਾਂਜੀ।
ਇਹ ਨਾ ਵੀਰ ਜਦੋਂ ਤੋਂ ਵੀਡੀਓ ਪਾਈ ਤੇ ਆ ਗਿਆ ਫਿਰ ਬਟਾਲੇ ਲਾਗੋਂ, ਉਹਨੇ ਸੌਦਾ ਕਰ ਲਿਆ ਆਪਣੇ ਨਾਲ, ਸਾਈ ਦੇ ਗਿਆ, ਲੀਟਰ ਮਰਵਾ ਗਿਆ ਸ਼ਾਮਾਂ ਨੂੰ ਦੁੱਧ ਦਾ।
ਹਾਂਜੀ। ਹਾਂਜੀ। ਠੀਕ ਆ। ਹਾਂਜੀ। ਠੀਕ ਹੈ। ਹਾਂਜੀ।
ਸਵੇਰੇ ਫੇਰ 7 ਵਜੇ ਆ ਗਿਆ, ਫੇਰ ਲੀਟਰ ਮਰਵਾ ਗਿਆ ਆਣ ਕੇ, 500 ਰੁਪਏ ਸਾਈ ਵੀ ਦੇ ਗਿਆ ਤੇ ਘਰ ਜਾ ਕੇ ਮਗਰੋਂ ਦੁੱਧ ਵੀ ਡਿੱਗੀ ਲੈ ਗਿਆ ਵੀਰ, ਸਵੇਰੇ ਦੁੱਧ ਵੀ ਪਵਾ ਕੇ ਲੈ ਗਿਆ ਗਾ ਇੱਥੋਂ।
ਠੀਕ ਆ। ਅੱਛਾ।
ਤੇ ਖੜ ਕੇ ਤੇ ਮਗਰੋਂ ਘਰ ਜਾ ਕੇ ਕਹਿੰਦਾ ਨਹੀਂ ਮੇਰੇ ਨਹੀਂ ਮਤਲਬ ਹੋਣੀ।
ਅੱਛਾ।
ਤੇ ਵੀਰ ਜੇ ਤੂੰ ਲੈਣੀ ਨਹੀਂ, ਮੈਨੂੰ ਬੜੇ ਫੋਨ ਆਏ, ਸਗੋਂ ਮੋੜ ਹੀ ਗਿਆ ਮੈਂ।
ਅੱਛਾ।
ਪਰ ਇਦਾਂ ਨਾ ਕੋਈ ਮੇਰਾ ਵੀਰ ਕਿਸੇ ਦਾ ਕਰਿਆ ਕਰੋ, ਇਹਦੇ ਘੰਟੇ ਦੋ ਦੀ ਖੇਡ ਹੁੰਦੀ, ਵੇਖ ਗਿਆ ਵੇਖ ਗਿਆ।
ਹਾਂਜੀ ਹਾਂਜੀ।
ਤੇ ਇਦਾਂ ਕਿਹਨੂੰ ਖਰਾਬ ਕਰਾਂਗੇ ਤੇ ਫਿਰ ਚੰਗੇ ਨਹੀਂ ਲੱਗੀਦਾ।
ਹਾਂਜੀ ਹਾਂਜੀ।
ਤੇ ਤੁਸੀਂ ਦੁੱਧ ਵੀ ਪਵਾ ਕੇ ਲੈ ਗਏ ਜੋ ਡਿੱਗੀ 'ਚ, ਤੇ ਮਗਰੋਂ ਘਰ ਜਾ ਕੇ ਬਾਹਰ ਫੋਨ ਕੀਤਾ ਵੀ ਨਹੀਂ ਮੇਰੇ ਵੱਤਰ, ਤੇ ਫਿਰ ਇਦਾਂ ਚੰਗੇ ਨਹੀਂ ਲੱਗੀਦਾ।
ਅੱਛਾ। ਠੀਕ ਆ।
ਇਹ ਝੋਟੀ ਥੱਲੇ 12 ਕਿਲੋ ਦੁੱਧ ਤਿਆਰ ਹੈ ਹੁਣ, 12 ਕਿਲੋ।
ਹਾਂਜੀ ਹਾਂਜੀ। ਤਿਆਰ ਬਿਲਕੁਲ ਮੌਕੇ ਤੇ, ਜੇ ਤਰ੍ਹਾਂ ਮਰਜ਼ੀ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚ।
ਹਾਂਜੀ, ਮੈਂ ਕਿਹਾ ਤੁਹਾਨੂੰ ਉਦੋਂ ਵੀ ਕਿਹਾ, ਮੇਰੇ ਕੋਲ ਕੰਡਾ ਵੀ ਹੈਗਾ ਤੇ ਲੀਟਰ ਵੀ ਹੈਗਾ, 11 ਕਿਲੋ ਤੋਲ ਕੇ ਦੇਵਾਂਗਾ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਚਵਾਈ ਇਹਦੀ ਕੋਈ ਜਨਾਨੀ ਕੱਢੇ, ਬੰਦਾ ਕੱਢੇ, ਜਿਹਨੇ ਨਹੀਂ ਨਾ ਜਾ ਸਿੱਖੀ ਘਰ 'ਚ ਉਹ ਵੀ ਸਿੱਖ ਲੇਗਾ।
ਬਾਕੀ ਥਣ ਇਹਦੇ ਵੀ ਚੰਗਾ ਥਣ, ਇਹਦੇ ਕੋਲ ਵੀ ਦੂਰ ਦੂਰ ਜਿਹੜਾ ਥਣ ਲੱਗਾ।
ਬਾਕੀ ਚਵਾਈਆਂ 5 ਵਜੇ ਦੀ ਚਵਾਈ ਆ ਆਪਣੀ।
ਦੁੱਧ ਜਿਹੜਾ ਇਹਦੇ ਕੋਲ 12 ਲੀਟਰ ਮੌਕੇ ਤੇ ਤਿਆਰ ਦੱਸਦੇ ਆ। 5 ਤੋਂ 5 ਕਹਿੰਦੇ ਕਿ ਜਿਹੜੀ ਚਵਾਈ ਆ, ਕੋਈ ਵੀਰ ਆਪਣੀ ਰਮਾਨ ਨਾਲ ਦੋ ਟਾਈਮ ਜਿਹੜਾ 5 ਤੋਂ 5 ਚੋਲੇ, ਭਾਵੇਂ ਕੋਈ ਤਿੰਨ ਟਾਈਮ ਚੋਲੇ, ਉਹ ਤੁਹਾਡੇ ਤੇ ਆ, ਤੁਸੀਂ ਆਪਣੀ ਤਸੱਲੀ ਆਪ ਕਰਕੇ ਖੜਨੀ।
ਚਵਾਈ ਹਰਪ੍ਰੀਤ ਜੀ ਇਹਦੀ ਵੀ ਗਾਜਰ ਵਰਗੀ, ਜਿੱਦਾਂ ਐ ਰੂੰ ਵਾਂਗੂ ਪੋਲੀ, ਤੇ 1 ਮਿੰਟ ਤੋਂ ਪਹਿਲਾਂ ਪਸਮ ਪੈਣੀ, ਏਡੀ ਰੂੰ ਵਾਂਗੂ ਪੋਲੀ।
ਠੀਕ ਹੈ। ਤੇ ਇਹਦਾ ਫਿਰ ਮੁੱਲ ਕਿ?
ਟਾਈਮ ਥੋੜਾ, ਵੀਡੀਓ ਲੰਮੀ ਹੁੰਦੀ, ਇਹਦੀਆਂ ਧਾਰਾਂ ਮਾਰ ਕੇ ਤੁਹਾਨੂੰ ਵਿਖਾਉਣੀਆਂ ਸੀ ਆਪਾਂ।
ਹਾਂਜੀ ਹਾਂਜੀ, ਜਾਇਜ਼ ਹੈ।
ਮੁੱਲ ਇਹਦਾ 90 ਨਹੀਂ, 85 ਨਹੀਂ, ਪਰ 12 ਕਿਲੋ ਵਾਲੀ ਲੋਕੀ ਸਵਾ ਸਵਾ ਲੱਖ ਦੇ ਵੀ ਲੋਕਾਂ ਨੇ ਵੇਚ ਛੱਡੀਆਂ।
ਅੱਛਾ। ਠੀਕ ਆ।
ਅਸੀਂ 12 ਕਿਲੋ ਵਾਲੀ ਸਿਰਫ ਹਾਂ ਦੇਣਾ 82,000 ਦੀ ਝੋਟੀ ਦੇ,
82,000 ਜਿਹੜਾ 12 ਕਿਲੋ ਤਿਆਰ ਮੌਕੇ ਤੇ ਕੰਡੇ ਤੇ ਚਾੜ ਕੇ ਦੋਗੇ।
ਤਿਆਰ ਮੌਕੇ ਤੇ 11 ਕਿਲੋ ਦੀ ਗਰੰਟੀ ਦੇ ਦਾਂਗੇ।
ਤੇ ਇਹ ਆ ਵੀ ਕੱਦ ਕਾਠ ਵੀ ਚੰਗਾ ਵਾ।
ਕੱਦ ਪੂਰਾ, ਵੰਡ ਜੋ ਮਰਜ਼ੀ ਪਾ ਲਓ, ਗਿੱਲਾ ਸੁੱਕਾ ਪੱਠਾ ਸਾਰਾ ਕੁਝ ਖਾਈ ਜਾਂਦੀ।
ਤੇ ਸੂਈ ਨੂੰ ਕਿੰਨਾ ਚਿਰ ਹੋਇਆ ਵਾ?
ਸੂਈ ਨੂੰ ਉਹ ਵੇਖ ਲਓ ਬੱਚਾ ਅੱਜ ਕੋਈ 6 ਦਿਨਾਂ ਦਾ ਲਾ ਲੇ, ਕੋਈ 7 ਦਿਨਾਂ ਦਾ ਲਾ ਲੇ, ਬਿਲਕੁਲ ਤਾਜੀ ਸੂਈ, 7-8 ਦਿਨ ਕੱਟੀ ਮਗਰ।
ਆਹ ਬੱਚਾ ਜੇ ਕੋਈ ਹਫ਼ਤੇ 10 ਦਿਨਾਂ ਦਾ ਕੋਈ ਮੰਨ ਲੇ, ਤੇ ਇਹ ਜਿਹੜੇ ਫਿਰ ਦੁੱਧੋਂ ਵੱਧ ਵੀ ਜਾਊਗੀ ਹੋਰ।
ਦੁੱਧ ਇਹਨੇ 13 ਕਿਲੋ ਹਰਪ੍ਰੀਤ ਜੀ ਚੋਣਾ, ਘਰ ਵਾਲੇ ਵੀ ਕਹਿੰਦੇ 13 ਕਿਲੋ ਦੁੱਧ।
ਠੀਕ ਹੈ ਜੀ।
ਇਹਨੂੰ ਵੀ ਗਿੱਲਾ ਸੁੱਕਾ ਵੰਡ ਜਿਹੜਾ ਮਰਜ਼ੀ ਪਾ ਲਓ, ਲੰਘਾਈ ਜਾਏਗੀ।
ਠੀਕ ਆ। ਤੇ ਹੁਣ ਇੱਕ ਆਹ ਝੋਟੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਗੱਭਣ ਆ ਜਿਹੜੀ।
ਹਾਂਜੀ ਹਾਂਜੀ। ਗੱਭਣ ਜੋ ਇਹ ਹਰਪ੍ਰੀਤ ਜੀ ਦੂਜੇ ਸੂਏ ਸੂਣੀ ਜੋ, ਪਹਿਲਣ ਆਪਣੇ ਲਾਗੇ ਬੰਦਾ ਮਾਲਵੇ ਮਈਆਂ ਨੇ ਦੁੱਧ ਉਹਨੂੰ ਫੜੀ ਉਹਨਾਂ ਨੇ, ਕਹਿੰਦੇ 12 ਕਿਲੋ ਪਹਿਲਣ ਝੋਟੀ ਦਾ ਦੁੱਧ ਚੋਇਆ ਤੇ ਦੇਣ ਇਹਨੇ ਕੋਈ 5-6 ਲੈ ਜਾਣੇ।
ਠੀਕ ਆ। ਠੀਕ ਹੈ ਜੀ। ਅੱਛਾ, 12 ਲੀਟਰ ਪਹਿਲਾਂ ਨੇ ਦੁੱਧ। ਠੀਕ ਹੈ ਜੀ।
ਹਾਂਜੀ ਹਾਂਜੀ।
5-6 ਦਿਨ ਇਹਨੇ ਲੈ ਜਾਣੇ ਆ ਤੇ 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹਨੇ ਪਹਿਲਾਂ ਨਹੀਂ ਚਵਾਇਆ ਤੇ ਅਜੇ ਗੱਭਣ ਆ ਜਿਹੜੀ।
ਪਿਓਰ ਜੈਡ ਬਲੈਕ ਝੋਟੀ, ਪਿਓਰ ਮੋਹਰਾ ਦੀ ਉਧਰ ਦੀ।
ਅਸੀਂ ਦਿਨ ਕੱਢ ਜਾਣੇ ਝੋਟੀ ਨੇ 4-5।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਫਿਰ ਇਹਦਾ?
ਮੁੱਲ ਤੇ ਉਹਨਾਂ ਨੇ ਤੇ ਇੱਕ ਪੰਜੀ ਦੀ ਲਈ, ਆਪਾਂ ਇੱਕ ਪੰਜੀ ਨਾ ਕਰੀਏ ਤੇ ਨਾ ਇੱਕ 20 ਕਰੀਏ, ਇੱਕ 10 ਵੀ ਨਹੀਂ ਕਰੀਏ, ਇੱਕ ਪੰਜ ਦੀ ਦੇ ਦਈਏ।
ਅੱਛਾ, ਠੀਕ। ਅੱਛਾ, ਇੱਕ ਪੰਜ ਦੀ ਕਿ ਵਿੱਚੋਂ ਕਰਦੀ ਛੋਟ ਛਾੜ?
ਹਾਂਜੀ, ਜਿੰਨੀ ਕਹੋਗੇ ਉਨੀ ਕਰ ਦਾਂਗੇ।
ਪੂਰੇ ਲੱਖ ਦੀ ਜਾਂਦੀ ਹੈ।
ਹੋਰ ਪੰਜ ਕਰ ਦਈਏ, 95,000 ਦੀ ਦੇ ਦਈਏ, ਭਾਅ ਨਾਲ ਲਿਆਂਦੀ ਹੈ।
ਅੱਛਾ, 95,000 ਦੀ। ਠੀਕ ਆ।
ਹੋਰ 2000 ਛੱਡ ਦਾਂਗੇ, ਤਿੰਨ ਹੀ ਛੱਡ ਦਾਂਗੇ, 92,000 ਦੀ ਝੋਟੀ ਦੇ ਦਾਂਗੇ, ਪਰ ਬਾਹਲੀ ਚੰਗੀ ਝੋਟੀ ਹੈ।
ਠੀਕ ਹੈ। ਤੇ ਐਰ ਕੇ ਉਤਰਾ ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਝੋਟੀ 12-13 ਕਿਲੋ ਵਾਲੀ ਹੈ, ਇਹ ਵੀ ਕੋਈ ਉਹ ਨਹੀਂ ਹੈਗੀ,
ਬਾਕੀ ਇਹ ਆ ਵੀ ਝੋਟੀ ਕਿੱਲੇ ਤੇ ਬੱਝੀ ਵੀ ਫੱਬਦੀ ਆ, ਸੋਹਣੀ ਝੋਟੀ ਆ ਜਿਹੜੀ।
ਫੱਬਦੀ ਹੈ। ਬਾਕੀ ਤੁਸੀਂ ਇਹ ਹਿਸਾਬ ਨਾਲ ਪਿਓਰ ਮੋਹਰਾ, ਪਿਓਰ ਕਾਲੀ ਸ਼ਾਹ ਝੋਟੀ ਹੈ।
ਹਾਂਜੀ ਹਾਂਜੀ, ਹਾਂ ਦੇਖ ਸਕਦੇ ਪੂਰੀ ਕਾਲੀ ਝੋਟੀ ਆ ਤੇ ਬੜੀ ਸ਼ਾਂਤ ਜੀ ਝੋਟੀ ਆ, ਸੋਹਣੀ ਝੋਟੀ ਆ ਜਿਹੜੀ।
ਹਾਂ ਹਾਂਜੀ।
ਤੇ ਹੁਣ ਇੱਕ ਆ ਵੀ ਗੱਭਣ ਆ ਮੱਝ।
ਇਹ ਤੀਜਾ ਸੂਆ ਮਹੀਂ ਗੱਭਣ ਜੋ, ਇਹ ਵੀ ਦੁੱਧ 12 ਕਿਲੋ ਦੇ ਘਰ ਵਾਲਿਆਂ ਨੇ ਭਰਦੀ।
ਠੀਕ ਆ। ਠੀਕ ਆ।
ਹਾਂਜੀ,
ਇਹ ਕਿੰਨਾ ਕੁ ਲੈ ਜੂ ਟਾਈਮ?
ਮੈਂ 2, 4, 5 ਦਿਨ ਹੀ ਕੱਢਣੀਆਂ, ਤਿਆਰ ਹੀ ਆ ਮਹੀਆਂ ਇਹਨਾਂ ਦੋਵਾਂ।
ਠੀਕ ਹੈ ਜੀ।
ਹਾਂਜੀ, ਕੋਈ ਡੇਅਰੀ ਵਾਲਾ ਲੈ ਜੇ, ਘਰ ਵਾਲਾ ਲੈ ਜੇ।
ਸਰੀਰੋਂ ਭਾਰੀ ਆ ਜਿਹੜੀ ਇਹ ਵੀ ਮੱਝ, ਕੱਦ ਕਾਠ ਵੀ ਚੰਗਾ ਵਾ। ਅਜੇ ਮੱਝਾਂ ਸਾਰੀਆਂ ਭਾਰੀਆਂ ਹੀ ਆ। ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਇਹਦਾ ਭਾਵੇਂ 80 ਕਰ ਲਈਏ, ਭਾਵੇਂ 85 ਕਰ ਲਈਏ, 75,000 ਦੀ ਮਹੀਂ ਦੇ।
75,000 ਦੀ।
ਹਾਂਜੀ, 2000 ਰੁਪਇਆ ਕਰ ਦਾਂਗੇ, 73,000 ਦੀ ਦੇ ਦਾਂਗੇ।
ਤੇ ਵਿੱਚੋਂ ਛੋਟ ਛਾੜ ਮੌਕੇ ਤੇ 73 ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ, ਮਾਨ ਤਾਨ ਮੌਕੇ ਤੇ ਸਾਰੀਆਂ ਚੋਂ ਹੋ ਜਾ।
ਹੋਰ ਮਾਨਤਾਨ ਮੌਕੇ ਤੇ ਹੋ ਜਾਊਗਾ। ਮੋੜਦੇ ਨਹੀਂ ਮੈਂ ਉਦੋਂ ਵੀ ਕਿ ਜਿੰਨਾ ਜਿੰਨਾ ਨੇ ਫੋਨ ਆਇਆ ਪਰ ਦੇਣ ਦੀ ਕੀਤੀ ਤੇ ਉਸ ਵੇਲੇ ਵੇਚ ਗਿਆ ਮਾਲ।
ਠੀਕ ਆ।
ਵੱਡੀ ਮੈਂ ਜਿਹੜੀ ਲੱਖ ਵਾਲੀ ਨਾ, ਉਹਦਾ ਬਹੁਤ ਫੋਨ ਆਇਆ।
ਕੋਈ ਵੀ। ਹਾਂਜੀ। ਅੱਛਾ, ਠੀਕ ਠੀਕ ਆ।
ਹਾਂਜੀ ਹਾਂਜੀ ਹਾਂਜੀ। ਉਹ ਤਾਂ ਉਦੋਂ ਹੀ ਚਲ ਗਈ, ਸੂਪੀ ਮੈਂ ਰਾਤ ਨੂੰ, ਸਵੇਰੇ ਚਲ ਗਈ, ਚਵਾ ਕੇ ਭੇਜੀ।
ਠੀਕ ਆ। ਠੀਕ ਆ। ਬਾਕੀ ਇਹ ਵੀ ਕਿਸੇ ਨੂੰ ਕੋਈ ਵੀ ਪਸੰਦ ਆਉਂਦੀ ਇੱਕ ਵਾਰੀ ਫੋਨ ਜ਼ਰੂਰ ਲਾਵੇ ਹਨਾ।
ਹਾਂਜੀ ਹਾਂਜੀ। ਫੋਨ ਜ਼ਰੂਰ ਲਾਇਓ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਵੀਰ ਜੀ, ਇਹਨੂੰ ਅੱਜ ਸੂਈ ਨੂੰ 10 ਦਿਨ ਹੋ ਗਏ ਜੋ, ਕੋਈ 11 ਕੁ ਕਿਲੋ ਦੁੱਧ ਤਿਆਰ ਆ।
ਠੀਕ ਆ।
ਮੈਂ ਕੱਲ ਦੀ ਆਈ ਹੈ, ਥੋੜਾ ਦਰੇਵਾਂ ਜਿਹਾ ਕੀਤਾ ਆਣ ਕੇ।
ਠੀਕ ਆ।
ਕੱਦ ਢਾਂਚਾ ਵੇਖੋ ਮੈਂ ਤਾਂ ਕਿੱਡਾ ਵਾ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ, ਜਿਹੜਾ ਵੀਰ ਖੋਲਣ ਵਾਲਾ ਉਹ ਤੋਂ ਵੀ ਉੱਚੀ ਆ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 12-13 ਕਿਲੋ ਹਰਪ੍ਰੀਤ ਜੀ ਨੂੰ ਕੀ ਕਹਿਣਾ ਏਡੀ ਮੈਂ 11 ਕਿਲੋ ਹੋਣੀ ਤਿਆਰ ਆ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ, ਮਿਲਕ ਵੇਨ ਵੀ ਚੰਗੀ ਤੇ ਥਣ ਬੜਾ ਦੂਰ ਦੂਰ ਲੱਗਾ ਵਾ।
ਥਣ ਦੀ ਕੁਆਲਿਟੀ ਬੜੀ, ਚਵਾਈ ਬੜੀ,
ਬਹੁਤੇ ਵੀਰਾਂ ਦੀ ਇਹੋ ਜਿਹੇ ਥਣ ਦੀ ਡਿਮਾਂਡ ਹੁੰਦੀ ਆ।
ਕੱਟੀ ਇਹਦੇ ਮਗਰ ਜੋ।
ਤੇ ਇਹਦੇ ਮਗਰ ਵੀ ਕੱਟੀ ਆ।
ਕਹਿੰਦੇ ਸ਼ਾਮਾਂ ਨੂੰ ਮੈਂ ਬਣ ਜਾਂਦੀ ਆ, ਆਪਣਾ ਕੰਮ ਹੈ ਦੁੱਧ ਦਾ, ਤੁਹਾਨੂੰ ਚੱਕਣ ਦਾ ਲਾਲਚ ਨਹੀਂ ਹੈਗਾ ਡੰਗਰ।
ਠੀਕ ਹੈ। ਬਾਕੀ ਕੋਈ ਟਾਈਮੋ ਟਾਈਮ ਆਪਣੀ ਚਵਾਈ ਕਰ ਲੇ।
ਢਾਂਚਾ ਬਹੁਤ ਮਹੀਂ ਦਾ, ਕੱਦ ਵਜਨ ਬਹੁਤ ਮਹੀਂ ਦਾ। ਅਜੇ ਮੈਂ ਥੋੜੀ ਭੁੱਖੀ ਐ, ਰੱਜੀ ਪੁੱਜੀ ਹੋਏ ਨਾ, ਡੰਗਰ ਦੂਣਾ ਟੌਰ ਦਿੰਦਾ।
ਅਰੇ ਸ਼ਾਮਾਂ ਨੂੰ ਐ ਚੰਗੀ ਬਣ ਜਾਂਦੀ ਜੋ।
ਠੀਕ ਆ।
ਹਾਂਜੀ ਹਾਂਜੀ, ਆਹ ਬੱਚਾ ਇਹਦਾ।
ਤੇ ਆਹ ਕੱਟੀ ਇਹਦੀ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਕੋਈ ਡੇਅਰੀ ਵਾਲਾ ਲੈ ਜਾਏ, ਭਾਵੇਂ ਕੋਈ ਘਰ ਵਾਲਾ ਲੈ ਜਾਏ, ਭਾਵੇਂ ਕੋਈ ਦੁੱਧ ਵੇਚਣ ਵਾਲਾ ਲੈ ਜਾਏ।
ਹਾਂਜੀ।
ਤੇ ਮੁੱਲ ਹੀ ਆ ਬਿਲਕੁਲ ਜਾਇਜ਼ ਹੀ ਆ। 85 ਨਹੀਂ, 80 ਨਹੀਂ, 76,000 ਦੀ ਮਹੀਂ ਦੇ ਦਾਂਗੇ।
76,000 ਦੀ।
ਹਾਂ, ਕਰ ਦਾਂਗੇ ਛੋਟ।
ਛੋਟ ਛਾਟ ਵਿੱਚੋਂ ਕਰ ਦਿਓ।
ਬਾਕੀ ਮੈਂ ਵੇਖ ਲਓ, ਇਹੋ ਜਿਹੀ ਕੁੜੀ 50,000 ਦੀ ਫੰਡਰ ਹੀ ਮੈਂ।
ਠੀਕ ਹੈ। ਹਾਂਜੀ, ਇਹ ਆ ਵੀ ਡੇਅਰੀਆਂ 'ਚ ਚੋਣ ਵਾਲੀ ਮੱਝ ਆ ਕਿ ਗਾਂ ਵੀ ਚੰਗੇ ਪੈਸਿਆਂ ਦੀ ਵਿਕ ਜਾਣੀ ਆ, ਕਿਤੇ ਵਿੱਚ ਨਹੀਂ ਪੈਂਦੀ ਉਹਦੇ।
ਹਾਂਜੀ ਹਾਂ ਹਾਂ, ਡੇਅਰੀਆਂ ਵਾਲੀ ਮਹੀਂ, ਜਿਹੜਾ ਕੋਈ ਮਰਜ਼ੀ ਵੀਰ ਭਰਾ। ਹਾਂ, ਬਾਕੀ ਦੋ ਟਾਈਮ ਕੋਈ ਵੀਡੀਓ ਕਾਲ ਤੇ ਚਵਾ ਲਿਆ, ਅੱਗੇ ਵੀਡੀਓ ਕਾਲ ਤੇ ਚਵਾ ਕੇ ਦੁੱਧ ਮਿਣ ਕੇ ਦਿੱਤਾ।
ਅੱਛਾ, ਮਤਲਬ ਕਿ ਆਪਣੇ ਵੱਲੋਂ ਪੂਰੀ ਤਸੱਲੀ ਕਰਾ ਕੇ ਦਿੱਤੀਆਂ ਵਾ ਕਿ।
ਹਾਂ, ਆਪਣੇ ਤਸੱਲੀ ਕਰਾ ਕੇ ਪਤਾ ਕਿਉਂ ਦਈਦੀ ਹੈ ਕਿ ਇਹਨੂੰ ਕੋਈ ਲਾਂਭਾ ਨਾ ਦੇ ਜਾ।
ਹਾਂਜੀ ਹਾਂਜੀ।
ਤੇ ਸਾਨੂੰ ਤੇ ਉਹ ਵੇਖੋ, ਮੇਰੇ ਕੋਲ ਨਾ ਟੀਨਾ ਥੱਲੇ ਪਰੇ ਮਹੀਂ ਬੱਝੀ ਜੋ 1 ਲੱਖ ਤੇ ਮੈਂ 5000 ਦੀ ਲਈ ਜੋ, ਸਿਰਫ 6 ਕਿਲੋ ਦੁੱਧ ਦੇਣ ਦੀ।
ਅੱਛਾ। ਅੱਛਾ।
ਤੇ ਕੀ ਅਸੀਂ ਕਿਹਨੂੰ ਦੇਣੀ ਥੋੜਾ ਵਾ, ਇੱਕ ਸਾਈਡ ਤੇ ਲਾਤੀ ਘਰ।
ਠੀਕ ਹੈ।
ਤਾਂ ਆਪ ਤਾਂ ਹੁਣ ਪੈਸੇ ਪੂਰੇ ਖਰਚੇ ਆ, ਪਰ ਮਹੀਂ ਨੇ ਕੋਈ ਨਹੀਂ ਮੁੱਲ ਮੋੜੇ, ਹੁਣ ਸਾਈਡ ਤੇ ਲਾਤੀ।
ਆ ਕਈ ਵਾਰੀ ਹੋ ਜਾਂਦਾ ਵਾ, ਕਈ ਵਾਰੀ ਵੱਧ ਸੋਚ ਕੇ ਲਈਆਂ ਹੁੰਦੀਆਂ ਘੱਟ ਕੱਢਦੀਆਂ, ਕਈ ਵਾਰੀ ਘੱਟ ਸੋਚ ਕੇ ਲਈਆਂ ਹੁੰਦੀਆਂ ਉਹ ਵੱਧ ਕੱਢ ਜਾਂਦੀਆਂ।
ਹਾਂ ਹਾਂਜੀ ਹਾਂਜੀ, ਘੱਟ ਕਰਦੀਆਂ, ਵੱਧ ਕੱਢਦੀਆਂ, ਜਿਹੜਾ ਕਿਸਮਤ ਚ ਘਾਟਾ ਫਿਰ ਉਹ ਪੈਣਾ ਹੀ ਹੁੰਦਾ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।
ਬਾਕੀ ਕੋਈ ਵੀ ਆਏ ਸੂਣ ਵਾਲੀਆਂ ਨੂੰ ਆਣ ਕੇ ਆਪਣੀ ਚੈੱਕ ਕੇ ਖੜੇ, ਬਾਕੀ ਫਿਰ ਵੀ ਗਰੰਟੀ ਨਾ ਵੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਹੋਏਗੀ ਪਿੱਛੇ ਦੀ ਥਣਾਂ ਦੀ, ਤੇ ਜਿਹੜੀਆਂ ਸੂਈਆਂ ਨਾਲ ਚਵਾ ਕੇ ਖੜੇ।
ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ।
ਫੋਨ ਨੰਬਰ 9855501706।
ਠੀਕ ਹੈ।
ਬਾਕੀ ਕਈ ਵੀਰ ਪੁੱਛਦੇ ਵੀ ਆਪਣਾ ਐਡਰੈਸ ਕੀ ਹੈ।
ਹਾਂਜੀ।
ਐਡਰੈਸ ਸਾਡਾ ਹੈਗਾ ਪਿੰਡ ਡੇਰਾ ਬਾਬਾ ਨਾਨਕ ਲਾਗੇ, ਪਿੰਡ ਸ਼ਿਕਾਰ ਮਾਛੀਆਂ ਬਟਾਲੇ।
ਹਾਂਜੀ।
ਜਿੰਨੇ ਇਧਰ ਮੋਗੇ ਹਰੀਕਿਆਂ ਨੂੰ ਆਉਣਾ ਅੰਮ੍ਰਿਤਸਰ ਨੂੰ ਆ ਜੇ, ਮੁਕੇਰੀਆਂ ਗੁਰਦਾਸਪੁਰ ਪਠਾਨਕੋਟ ਕਲਾਨੌਰ ਨੂੰ ਆ ਜੇ, ਤੇ ਜਿਹਨੇ ਜਲੰਧਰ ਨੂੰ ਆਉਣਾ ਬਟਾਲੇ ਸ਼ਹਿਰ ਨੂੰ ਆ ਜੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਇਹੀ ਆ, ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਕੋਈ ਵੀ ਪਸ਼ੂ ਖੜੋ ਜੀ।